ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਬੇਨਤੀ ਆ ਵੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਾਰਕੀਟ ਦੇ ਵਿੱਚ ਜੈ ਮਾਤਾ ਲਿਖੀਆਂ ਕਿਰਪਾਨਾਂ ਵਿਕ ਰਹੀਆਂ। ਮੈਂ ਸੰਗਤ ਨੂੰ ਦੱਸਦਾ ਵੀ ਉਹ ਪਿਛਲੇ ਸਾਲ ਦੀ ਗੱਲ ਆ, ਪਿਛਲੇ ਸਾਲ ਦੀ ਪੋਸਟ ਆ। ਉਹ ਜਥਾ ਸਰਬੱਤ ਖਾਲਸਾ ਵੱਲੋਂ ਹੀ ਸੰਗਤ ਦੇ ਸਹਿਯੋਗ ਨਾਲ ਕਾਰਵਾਈ ਪਾਈ ਗਈ ਸੀ ਤੇ ਉਹ ਬੰਦ ਕਰਾ ਦਿੱਤੀ ਗਈਆਂ ਸਨ। ਕਿਰਪਾਨਾਂ ਵਿਕਣੀਆਂ, ਫੈਕਟਰੀ 'ਚ ਬਣਨੀਆਂ ਵੀ ਬੰਦ ਹੋ ਗਈਆਂ ਸਨ। ਪਰ ਦੁਬਾਰਾ ਕਿਸੇ ਨੇ ਉਹ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਕਰਕੇ ਸਾਨੂੰ ਸੰਗਤ ਵੱਲੋਂ ਫੋਨ ਆਈ ਜਾਂਦੇ ਨੇ ਵੀ ਦੁਬਾਰਾ ਦੇਖੋ। ਅੱਜ ਅਸੀਂ 2 ਘੰਟੇ ਹੋ ਗਏ ਸਾਨੂੰ ਤਕਰੀਬਨ ਮਾਰਕੀਟ ਦੇ ਵਿੱਚ ਘੁੰਮਦੇ ਹੋਇਆਂ ਨੂੰ, ਸਾਰੀਆਂ ਦੁਕਾਨਾਂ ਲਗਭਗ ਅਸੀਂ ਫੋਲੀਆਂ, ਸਾਨੂੰ ਕਿਤੇ ਵੀ ਕੋਈ ਜੈ ਮਾਤਾ ਲਿਖੀ ਕਿਰਪਾਨ ਨਹੀਂ ਮਿਲੀ। ਸੋ ਸੰਗਤ ਨੂੰ ਬੇਨਤੀ ਹੈ ਵੀ ਸੋਸ਼ਲ ਮੀਡੀਆ ਉੱਤੇ ਜਿਹੜੀ ਅਫਵਾਹ ਦੁਬਾਰਾ ਉਡਾਈ ਗਈ ਹੈ ਤੇ ਯਕੀਨ ਨਾ ਕੀਤਾ ਜਾਵੇ, ਤੇ ਜੇ ਕਿਤੇ ਕੋਈ ਸਾਨੂੰ ਇਹੋ ਜਿਹੀ ਘਟਨਾ ਦਿਖਦੀ ਵੀ ਹੈ ਤੇ ਅਸੀਂ ਉੱਤੇ ਠੋਕ ਕੇ ਕਾਰਵਾਈ ਕਰਾਂਗੇ, ਛੱਡਦੇ ਨਹੀਂ, ਅਣਜਾਣ ਤੇ ਅਣਜਾਣਤਾ 'ਚ ਨਹੀਂ ਰਹਿਣ ਦਿੰਦੇ। ਸੋ ਫਿਰ ਸੰਗਤ ਨੂੰ ਦੁਬਾਰਾ ਬੇਨਤੀ ਆ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਾਰਕੀਟ ਦੇ ਵਿੱਚ ਜਿਹੜੀ ਇੱਕ ਅਫਵਾਹ ਉੱਡੀ ਆ, ਪੋਸਟ ਵਾਇਰਲ ਹੋਈ ਆ ਵੀ ਜੈ ਮਾਤਾ ਲਿਖੀਆਂ ਕਿਰਪਾਨਾਂ ਵਿਕ ਰਹੀਆਂ ਨੇ, ਉਹ ਪਿਛਲੇ ਸਾਲ ਦੀ ਘਟਨਾ, ਉਹ ਦਾਸ ਵੱਲੋਂ ਸੰਗਤ ਦੇ ਸਹਿਯੋਗ ਨਾਲ, ਜਥੇ ਦੇ ਸਹਿਯੋਗ ਨਾਲ ਕਾਰਵਾਈ ਪਾਈ ਗਈ ਸੀ, ਉਹ ਕਿਰਪਾਨਾਂ ਬੰਦ ਕਰਵਾ ਦਿੱਤੀਆਂ ਗਈਆਂ ਸਨ। ਅੱਜ ਫੇਰ ਦੁਬਾਰਾ ਅਸੀਂ ਜਥੇ ਦੇ ਸਿੰਘਾਂ ਨਾਲ ਸਹਿਯੋਗ ਨਾਲ ਲਗਭਗ ਸਾਰੀ ਮਾਰਕੀਟ ਫੋਲ ਮਾਰੀ, ਸਾਨੂੰ ਕਿਤੇ ਉਹ ਕਿਰਪਾਨਾਂ ਨਹੀਂ ਮਿਲੀਆਂ। ਸੋ ਪੋਸਟ ਪੁਰਾਣੀ ਆ। ਸੰਗਤ ਨੂੰ ਬੇਨਤੀ, ਥੋੜ੍ਹਾ ਜਿਹਾ ਆਪਾਂ ਸੁਚੇਤ ਹੋਈਏ, ਐਵੇਂ ਅਫਵਾਹਾਂ 'ਤੇ ਯਕੀਨ ਨਾ ਕਰੀਏ। ਫਿਰ ਵੀ ਜੇ ਕਿਸੇ ਨੂੰ ਪਤਾ ਲੱਗਦਾ ਕਿਤੇ ਕਿਸੇ ਦੁਕਾਨ 'ਤੇ ਵਿਕਦੀ ਦਾ, ਜੇ ਸਾਡੇ ਜਾਣ ਪਛਾਣ ਚੋਂ ਨਹੀਂ ਜਾਣ ਚ ਆਇਆ, ਸਾਨੂੰ ਨਹੀਂ ਲੱਭੀ, ਤੇ ਦਾਸ ਦਾ ਮੋਬਾਈਲ ਨੰਬਰ 7814751984 ਆ, ਸਾਨੂੰ ਦੱਸਿਆ ਜਾਵੇ, ਅਸੀਂ ਬਣਦੀ ਜਿਹੜੀ ਕਾਰਵਾਈ ਉਹਨਾਂ 'ਤੇ ਕਰਾਵਾਂਗੇ ਤੇ ਇਹ ਵਿਕਣੀਆਂ ਬੰਦ ਕਰਾਵਾਂਗੇ। ਸੋ ਧੰਨਵਾਦ ਸੰਗਤ ਦਾ, ਇਹਨੂੰ ਸ਼ੇਅਰ ਕਰ ਦਿਓ, ਸੰਗਤ ਤੱਕ ਪਹੁੰਚ ਜੇ ਤਾਂ ਕਿ ਜਿਹੜੀ ਅਫਵਾਹ ਉੱਡੀ ਆ ਇਹ ਨਾ ਉੱਡੇ। ਵਾਹਿਗੁਰੂ ਜੀ ਕਾ ਖਾਲਸਾ।